ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ ਤੇ ਬਹੁਤ ਲੀਡਰ ਸਾਹਿਬਾਨ ਤੇ ਬਹੁਤ ਮਸ਼ਹੂਰ ਹਸਤੀਆਂ ਸਹਿਯੋਗ ਦੇ ਵਿੱਚ ਆਈਆਂ ਤੇ ਮੈਂ ਵੀ ਸ਼ਹਿਰ ਵੱਲੋਂ, ਜਨ ਕਲਿਆਣ ਸਭਾ ਵੱਲੋਂ ਸਮਰਥਨ ਦਿੰਦਾ ਕਿਸਾਨਾਂ ਨੂੰ। ਜੋ ਅੱਜ ਡੱਲੇਵਾਲ ਕੰਮ ਕਰ ਰਿਹਾ ਨਾ, ਇਹ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਹੋਰ ਪੰਜਾਬ ਦੇ ਵਿੱਚ ਕੋਈ ਜੰਮਿਆ ਹੋਊ। ਡੱਲੇਵਾਲ ਡੱਲੇਵਾਲ ਹੀ ਹੈ। ਮੈਂ ਦਾਦ ਦਿੰਦਾ ਜਿਹੜਾ ਅੱਜ 37 ਦਿਨਾਂ ਤੋਂ ਬੈਠਾ ਭੁੱਖ ਹੜਤਾਲ ਤੇ, ਔਰ ਮਰੀਜ਼ ਵੀ ਹੈ ਉਹ। ਬਹੁਤ ਲੋਕ ਇਹ ਕਹਿੰਦੇ ਆ, ਕਹਿੰਦੇ ਜੀ ਕੈਂਸਰ ਹੈ, ਇਹਨੂੰ ਮਰਨਾ ਹੀ ਹੈ। ਉਹ ਮਰਨਾ ਬੜਾ ਔਖਾ ਹੈ, ਜਾਨ ਸੌਖੀ ਨਹੀਂ ਨਿਕਲਦੀ। ਜੇ ਅੱਜ ਜੋ ਕੁਛ ਹੋ ਰਿਹਾ ਪੰਜਾਬ ਦੇ ਵਿੱਚ, ਉਹ ਵੀ ਸਭ ਨੂੰ ਪਤਾ ਹੈ। ਤੇ ਜਿਹੜੀ ਸੈਂਟਰ ਸਰਕਾਰ ਕਿਸਾਨਾਂ ਦੀ ਧੌਣ ਤੇ ਗੋਡਾ ਰੱਖੀ ਬੈਠੀ ਹੈ, ਇਹ ਵੀ ਬਹੁਤ ਮਾੜੀ ਗੱਲ ਹੈ। ਮੈਂ ਸ਼ਹਿਰ ਨਿਵਾਸੀਆਂ ਨੂੰ, ਦੁਕਾਨਦਾਰਾਂ ਨੂੰ ਕਹਿਣਾ ਹੈ, ਮੈਂ ਸਪੈਸ਼ਲ ਇੱਥੇ ਸਟੇਜ ਤੇ ਕਹਿਣ ਆਇਆ ਵੀ ਜੇ ਅੱਜ ਕਿਸਾਨ ਨਹੀਂ ਰਿਹਾ ਤੇ ਰਹਿਣਾ ਤੁਸੀਂ ਵੀ ਨਹੀਂ, ਤੇ ਭੁੱਖੇ ਤੁਸੀਂ ਵੀ ਮਰੋਗੇ। ਅੱਜ ਸਰਕਾਰ ਦੀ ਚਾਲ ਹੈ ਬਹੁਤ ਵੱਡੀ ਕਿਸਾਨਾਂ ਨੂੰ ਫੇਲ ਕਰਨ ਦੀ, ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੀ। ਜੇ ਅੱਜ ਇਹਨਾਂ ਦੀਆਂ ਜ਼ਮੀਨਾਂ ਹੜੱਪੀਆਂ ਗਈਆਂ ਤਾਂ ਫਿਰ ਇਹ ਦੁਕਾਨਦਾਰ ਜਿਹੜੇ ਮਹਾਜਨ ਲੋਕ ਹੈ, ਇਹ ਅੱਧਾ ਅੱਧਾ ਕਿਲੋ ਆਟੇ ਨੂੰ ਲਾਈਨਾਂ ਦੇ ਵਿੱਚ ਖੜਨਗੇ। ਉਹ ਸਮਾਂ ਦੂਰ ਨਹੀਂ ਹੈ, ਛੇਤੀ ਸਮਾਂ ਆਉਣ ਵਾਲਾ ਹੈ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਵੀ ਇਹਨਾਂ ਗੱਲਾਂ ਨੂੰ ਛੱਡ ਕੇ ਸਾਰੇ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਜਾਓ। ਜੇ ਪੰਜਾਬ ਦਾ ਕਿਸਾਨ ਮਰ ਗਿਆ ਤਾਂ ਬਚਦਾ ਕੋਈ ਵੀ ਨਹੀਂ ਹੈ, ਸਾਰੇ ਹੀ ਮਰਨਗੇ। ਤੇ ਅੱਜ ਇਹ ਜਾਤਾਂ ਪਾਤਾਂ ਨੂੰ ਪਿੱਛੇ ਛੱਡ ਕੇ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਲੋੜ ਹੈ। ਜੇ ਪੰਜਾਬ ਨੂੰ ਬਚਾਉਣਾ ਹੈ, ਹੋ ਜਾਓ ਇਕੱਠੇ। ਅਸੀਂ ਹੋਕਾ ਦੇਣ ਆਏ ਹਾਂ, ਇਕੱਠੇ ਹੋ ਜਾਓ। ਅੱਜ ਮੌਕਾ ਹੈ, ਕਿਸਾਨ ਮਰ ਰਿਹਾ ਹੈ ਤੇ ਕਿਸਾਨ ਮਰ ਗਿਆ ਤਾਂ ਬਚਦੇ ਅਸੀਂ ਵੀ ਨਹੀਂ, ਭੁੱਖੇ ਅਸੀਂ ਵੀ ਮਰਾਂਗੇ। ਅੱਜ ਪੰਜਾਬ ਦਾ ਕੀ ਹਾਲ ਹੈ? ਅੱਗੇ ਅਸੀਂ ਕਹਿੰਦੇ ਹੁੰਦੇ ਸੀ ਵੀ ਪੰਜਾਬ ਦੇ ਵਿੱਚ ਚੋਰਾਂ ਦਾ ਰਾਜ ਹੈ। ਜਿਹੜੀ ਅੱਜ ਸਰਕਾਰ ਹੈ, ਇਹ ਮਹਾ ਚੋਰਾਂ ਦੀ ਸਰਕਾਰ ਹੈ। ਇਹਨਾਂ ਨੇ ਥਾਣਿਆਂ ਦੇ ਵਿੱਚ ਜੇਬ ਕਤਰੇ ਬਹਾ ਰੱਖੇ ਹੈ, ਮੁੰਡੇ ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਹੈ। ਸਾਨੂੰ ਇਹ ਸਰਕਾਰਾਂ ਕੰਡਮ ਕਰਕੇ ਪੰਜਾਬ ਨੂੰ ਖਤਮ ਕਰਨੀਆਂ ਚਾਹੁੰਦੀਆਂ ਤੇ ਸਾਨੂੰ ਸਾਰੇ ਭਾਈਚਾਰਿਆਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਹੈ। ਗੱਲਾਂ ਬਹੁਤ ਹੈ, ਮੇਰੇ ਵੀਰ ਬੜੀਆਂ ਸੁਣਾ ਗਏ, ਪਰ ਮੈਂ ਤਾਂ ਜਿਹੜਾ ਅੱਜ ਡੱਲੇਵਾਲ ਬੈਠਾ ਨਾ, ਸਪੈਸ਼ਲ ਤੌਰ ਤੇ ਮੈਂ ਹਮਦਰਦੀ ਕਰਕੇ, ਮੇਰੇ ਸੱਟ ਵੱਜੀ ਹੋਈ ਹੈ, ਐਕਸੀਡੈਂਟ ਹੋ ਗਿਆ ਸੀ, ਮੈਥੋਂ ਰਿਹਾ ਨਹੀਂ ਗਿਆ। ਤੇ ਡੱਲੇਵਾਲ ਬਾਰ-ਬਾਰ ਨਹੀਂ ਜੰਮਣਾ। ਅੱਜ ਘਰ ਘਰ ਨੂੰ ਚਾਹੀਦਾ ਹੈ, ਸਰਕਾਰ ਦੇ ਖਿਲਾਫ ਡਟ ਜਾਣਾ ਚਾਹੀਦਾ ਹੈ।
ਬਾਹਲੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ, ਨਾ ਮੈਂ ਕੋਈ ਲੀਡਰ ਹੈ, ਮੈਂ ਇੱਕ ਛੋਟਾ ਜਿਹਾ ਵਰਕਰ ਹੈ, ਸੋਸ਼ਲ ਵਰਕਰ ਹੈ। ਮੈਂ ਕਹਿਣਾ ਵੀ ਅੱਜ ਜੋ ਪੰਜਾਬ ਦੇ ਵਿੱਚ ਸਰਕਾਰ ਚੱਲ ਰਹੀ ਹੈ, ਇਹ ਮਹਾ ਚੋਰਾਂ ਦੀ ਸਰਕਾਰ ਹੈ। ਥਾਂ ਥਾਂ ਗੁੰਡੇ ਬਹਾ ਰੱਖੇ ਹੈ, ਨਸ਼ਾ ਵਿਕ ਰਿਹਾ ਹੈ, ਸੱਟਾ ਚੱਲ ਰਿਹਾ ਹੈ, ਹਜ਼ਾਰਾਂ ਲੱਖਾਂ ਰੁਪਇਆ ਇਕੱਠਾ ਕਰ ਰਿਹਾ ਲੀਡਰ, ਪਰ ਇਹਨਾਂ ਨੂੰ ਪੰਜਾਬ ਦੇ ਕਿਸਾਨ ਵੱਲ ਕੋਈ ਧਿਆਨ ਨਹੀਂ ਇਹਨਾਂ ਦਾ। ਤੇ ਆਪਾਂ ਇਹਨਾਂ ਨੂੰ ਮੋਢੇ ਤੇ ਬਹਾ ਕੇ ਲੈ ਕੇ ਆਏ ਸੀ ਤੇ ਹੁਣ ਇਹਨਾਂ ਨੂੰ ਛਿੱਤਰ ਮਾਰ ਕੇ ਇੱਥੋਂ ਤੋਰਾਂਗੇ। ਮੈਂ ਐਲਾਨ ਕਰਦਾ ਸਟੇਜ ਤੋਂ ਵੀ ਇਕੱਠੇ ਹੋ ਕੇ, ਹੁੰਮ ਹੁਮਾ ਕੇ ਅੱਜ ਇਕੱਠੇ ਹੋਣ ਦੀ ਲੋੜ ਹੈ, ਸ਼ਹਿਰੀਆਂ ਨੂੰ, ਵਪਾਰੀਆਂ ਨੂੰ, ਮਜ਼ਦੂਰਾਂ ਨੂੰ। ਬਾਹਲਾ ਸਮਾਂ ਨਹੀਂ ਲੈਂਦਾ ਮੈਂ, ਇੰਨਾ ਕਹਿੰਦਾ ਹੋਇਆ ਮੈਂ ਸ਼ਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।